ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਸ਼ਲੋਕ। ਉਸਤਤ ਕਰਹਿ ਅਨੇਕ ਜਨ ਅੰਤ ਨ ਪਾਰਾਵਾਰ। ਨਾਨਕ ਰਚਨਾ ਪ੍ਰਭ ਰਚੀ ਬਹੁ ਬਿਦ ਅਨਕ ਪ੍ਰਕਾਰ। ਅਸ਼ਟਪਦੀ। ਕਈ ਕੋਟ ਹੋਏ ਪੂਜਾਰੀ, ਕਈ ਕੋਟ ਆਚਾਰ ਵਿਵਹਾਰੀ, ਕਈ ਕੋਟ ਭਏ ਤੀਰਥਵਾਸੀ, ਕਈ ਕੋਟ ਬਨ ਭਰਮਹਿ ਉਦਾਸੀ। ਕਈ ਕੋਟ ਵੇਦ ਕੇ ਸਰੋਤੇ, ਕਈ ਕੋਟ ਤਪੀਸੁਰ ਹੋਤੇ, ਕਈ ਕੋਟ ਆਤਮ ਧਿਆਨ ਧਾਰਹਿ, ਕਈ ਕੋਟ ਕਾਬ ਕਾਬ ਵਿਚਾਰਹਿ।
ਕਾਬ ਪੋਲਾ ਉਚਾਰਨ ਕਰਨਾ ਹੈ, ਕਾਬ ਕਾਬ ਵਿਚਾਰ ਹੈ।
ਕਈ ਕੋਟ ਨਵਤਨ ਨਾਮ ਧਿਆਵਹਿ, ਨਾਨਕ ਕਰਤੇ ਕਾ ਅੰਤ ਨ ਪਾਵਹਿ। ਕਈ ਕੋਟ ਭਏ ਅਭਿਮਾਨੀ, ਕਈ ਕੋਟ ਅੰਧ ਅਗਿਆਨੀ, ਕਈ ਕੋਟ ਕਿਰਪਨ ਕਠੋਰ, ਕਈ ਕੋਟ ਅਭਿਗ ਆਤਮ ਨਿਕੋਰ।
ਇਹ ਅਭਿੱਗ ਉਚਾਰਨ ਕਰਨਾ ਹੈ, ਅਭਿੱਗ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ ਹੈ। ਕਈ ਕੋਟ ਅਭਿੱਗ ਆਤਮ ਨਿਕੋਰ।
ਕਈ ਕੋਟ ਪਰ ਦਰਬ ਕੋ ਹਿਰਹਿ, ਕਈ ਕੋਟ ਪਰ ਦੁਖ ਨਾ ਕਰਹਿ। ਕਈ ਕੋਟ ਮਾਇਆ ਸ਼ਰਮ ਮਾਹਿ, ਕਈ ਕੋਟ ਪ੍ਰਦੇਸ ਪਰਦੇਸ ਪ੍ਰਮਾਹਿ।
ਸ਼ਰਮ ਪੋਲਾ ਹੀ ਬੋਲਣਾ ਹੈ। ਕਈ ਕੋਟ ਮਾਇਆ ਸ਼ਰਮ ਮਾਹਿ, ਕਈ ਕੋਟ ਪਰਦੇਸ ਪ੍ਰਮਾਹਿ। ਇਹਨੂੰ ਪ੍ਰਦੇਸ ਹੇਠਾਂ ਰਾਰਾ ਲਾ ਕੇ ਨਹੀਂ ਬੋਲਣਾ, ਰਾਰਾ ਪੂਰਾ ਹੀ ਬੋਲਣਾ ਹੈ। ਪਰਦੇਸ ਪਰਦੇਸ ਪ੍ਰਮਾਹਿ।
ਜਿਤ ਜਿਤ ਲਾਵਹੁ ਤਿਤ ਤਿਤ ਲੱਗਣਾ, ਨਾਨਕ ਕਰਤੇ ਕੀ ਜਾਣੈ ਕਰਤਾ ਰਚਨਾ।
ਨਾਨਕ ਕਰਤੇ ਕੀ ਜਾਣੈ ਕਰਤਾ ਰਚਨਾ।
ਕਈ ਕੋਟ ਸਿੱਧ ਜਤੀ ਜੋਗੀ, ਕਈ ਕੋਟ ਰਾਜੇ ਰਸ ਭੋਗੀ, ਕਈ ਕੋਟ ਪੰਖੀ ਸਰਪ ਉਪਾਏ, ਕਈ ਕੋਟ ਪਾਥਰ ਬਿਰਖ ਨਿਪਜਾਏ, ਕਈ ਕੋਟ ਪਾਵਨ ਪਾਣੀ ਬੈਸੰਤਰ, ਕਈ ਕੋਟ ਦੇਸ ਭੂ ਮੰਡਲ, ਕਈ ਕੋਟ ਸਸੀਅਰ ਸੂਰ ਨਖੇਤਰ।
ਹਾਂ, ਨਖੇਤਰ ਉਚਾਰਨ ਕਰਨਾ ਹੈ, ਖੱਖੇ ਨੂੰ ਸਿਹਾਰੀ ਲਾ ਕੇ ਐੜਾ ਤੱਤਾ ਹੇਠਾਂ ਰਾਰਾ, ਨਖੇਤਰ।
ਕਈ ਕੋਟ ਦੇਵ ਦਾਨਵ ਇੰਦਰ ਸਿਰ ਛਤਰ।
ਛੱਤਰ ਨਹੀਂ ਕਹਿਣਾ, ਪੋਲਾ ਹੀ ਬੋਲਣਾ ਹੈ, ਛੱਤਰ।
ਛਤਰ।
ਕਈ ਕੋਟ ਦੇਵ ਦਾਨਵ ਇੰਦਰ ਸਿਰ ਛਤਰ।
ਕਈ ਕੋਟ ਕਈ ਕੋਟ ਦੇਵ ਦਾਨਵ ਇੰਦਰ ਸਿਰ ਛਤਰ। ਕਈ ਸਗਲ ਸਮਗਰੀ ਆਪਣੇ ਸੂਤ ਧਾਰੈ। ਨਾਨਕ ਜਿਸ ਜਿਸ ਭਾਵੈ ਤਿਸ ਤਿਸ ਨਿਸਤਾਰੈ। ਕਈ ਕੋਟ ਰਾਜਸ ਤਾਮਸ ਸਾਤਕ। ਕਈ ਕੋਟ ਵੇਦ ਪੁਰਾਨ ਸਿਮਰਿਤ ਅਰ ਸਾਸਤ। ਕਈ ਕੋਟ ਕੀਏ ਰਤਨ ਸਮੁੱਦ।
ਇਹ ਸਮੁੱਦ ਉਚਾਰਨ ਕਰਨਾ, ਸਮੁੰਦ ਨਹੀਂ ਕਹਿਣਾ, ਸਮੁੱਦ।
ਕਈ ਕਈ ਕੋਟ ਨਾਨਾ ਪ੍ਰਕਾਰ ਜੰਤ। ਕਈ ਕੋਟ ਕੀਏ ਚਿਰ ਜੀਵੇ। ਕਈ ਕੋਟ ਗਿਰੀ ਮੇਰ ਸਵਰਨ ਥੀਵੇ। ਕਈ ਕੋਟ ਜਾਖਿ ਕਿੰਨਰ ਪਿਸਾਚ।
ਇਹ ਜਖ ਉਚਾਰਨ ਕਰਨਾ, ਖੱਖੇ ਨੂੰ ਸਿਆਰੀ ਦਾ ਇਸ਼ਾਰਾ ਦੇ ਕੇ ਐੜਾ, ਜਖ ਕਿੰਨਰ ਪਿਸਾਚ।
ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ। ਸਭ ਤੇ ਨੇਰੈ ਸਭਹੂ ਤੇ ਦੂਰ।
ਮ੍ਰਿਗਾਚ ਉਚਾਰਨ ਕਰਨਾ, ਮਿਰਗਾਚ ਨਹੀਂ ਕਹਿਣਾ, ਰਾਰੇ ਨੂੰ ਸਿਹਾਰੀ ਲਾ ਕੇ ਮ੍ਰਿਗਾਚ। ਸਭ ਤੇ ਨੇਰੈ ਸਭ ਹੂ ਤੇ ਦੂਰ।
ਨਾਨਕ ਆਪ ਅਲਿਪਤ ਰਹਿਆ ਭਰਪੂਰ।
ਨਾਨਕ ਆਪ ਅਲਿਪਤ ਰਹਿਆ ਭਰਪੂਰ।
ਨਾਨਕ ਆਪ ਅਲਿਪਤ ਰਹਿਆ ਭਰਪੂਰ। ਕਈ ਕੋਟ ਪਾਤਾਲ ਕੇ ਵਾਸੀ। ਕਈ ਕੋਟ ਨਰਕ ਸੁਰਗ ਨਿਵਾਸੀ। ਕਈ ਕੋਟ ਜਨਮਹਿ ਜੀਵਹਿ ਮਰਹਿ। ਕਈ ਕੋਟ ਬਹੁ ਜੋਨੀ ਫਿਰਹਿ। ਕਈ ਕੋਟ ਬੈਠਤ ਹੀ ਖਾਹਿ। ਕਈ ਕੋਟ ਘਾਲਹਿ ਥਕ ਪਾਹਿ। ਕਈ ਕੋਟ ਕੀਏ ਧਨਵੰਤ। ਕਈ ਕੋਟ ਮਾਇਆ ਮਹਿ ਚਿੰਤ। ਜਹ ਜਹ ਭਾਣਾ ਤਹ ਤਹ ਰਾਖੇ। ਨਾਨਕ ਸਭ ਕਿਛ ਪ੍ਰਭ ਕੈ ਹਾਥੇ। ਕਈ ਕੋਟ ਭਏ ਬੈਰਾਗੀ। RAM ਨਾਮ ਸੰਗ ਤੇਨ ਲਿਵ ਲਾਗੀ। ਕਈ ਕੋਟ ਪ੍ਰਭ ਕੋ ਖੋਜੰਤੇ। ਆਤਮ ਮਹਿ ਪਾਰ ਬ੍ਰਹਮ ਲਹੰਤੇ। ਕਈ ਕੋਟ ਦਰਸ਼ਨ ਪ੍ਰਭ ਪਿਆਸ। ਤਿਨ ਕੋ ਮਿਲਿਓ ਪ੍ਰਭ ਅਬਿਨਾਸ। ਕਈ ਕੋਟ ਮਾਗਹਿ ਸਤ ਸੰਗ। ਪਾਰ ਬ੍ਰਹਮ ਤਿਨ ਲਾਗਾ ਰੰਗ। ਜਿਨ ਕੋ ਹੋਏ ਆਪ ਸੋ ਪ੍ਰਸੰਨ। ਨਾਨਕ ਤੇ ਜਨ ਸਦਾ ਧਨ ਧੰਨ। ਕਈ ਕੋਟ ਖਾਣੀ ਅਰਖੰਡ। ਕਈ ਕੋਟ ਆਕਾਸ ਬ੍ਰਹਮੰਡ। ਕਈ ਕੋਟ ਹੋਏ ਅਵਤਾਰ। ਕਈ ਜੁਗਤ ਕੀਨੋ ਬਿਸਥਾਰ। ਕਈ ਬਾਰ ਪਸਰਿਓ ਪਾਸਾਰ। ਸਦਾ ਸਦਾ ਇੱਕ ਏਕੰਕਾਰ।
ਹਾਂਜੀ, ਸਦਾ ਸਦਾ ਇੱਕ ਏਕੰਕਾਰ।
ਕਈ ਕੋਟ ਕੀਨੇ ਬਹੁ ਭਾਤ, ਪ੍ਰਭ ਤੇ ਹੋਏ ਪ੍ਰਭ ਮਾਹਿ ਸਮਾਤ। ਤਾ ਕਾ ਅੰਤ ਨ ਜਾਣੈ ਕੋਇ, ਆਪੇ ਆਪ ਨਾਨਕ ਪ੍ਰਭ ਸੋਇ।
ਨਾਨਕ ਪ੍ਰਭ ਸੋਏ। ਨਾਨਕ
ਆਪੇ ਆਪ ਨਾਨਕ ਪ੍ਰਭ ਸੋਇ। ਕਈ ਕੋਟ ਪਾਰ ਬ੍ਰਹਮ ਕੇ ਦਾਸ, ਤਿਨ ਹੋਵਤ ਆਤਮ ਪਰਗਾਸ। ਕਈ ਕੋਟ ਤਤ ਕੇ ਬੇਤੇ, ਸਦਾ ਸਦਾ ਨਿਹਾਰਹਿ ਏਕੋ ਨੇਤਰੇ। ਕਈ ਕੋਟ ਨਾਮ ਗੁਣ ਗਾਵਹਿ, ਕਈ ਕੋਟ ਨਾਮ ਰਸ ਪੀਵਹਿ। ਅਮਰ ਭਏ ਸਾਧ ਸਾਧ ਹੀ ਜੀਵਹਿ।
ਅਮਰ ਭਏ ਸਾਧ, ਇਥੇ ਵਿਸਰਾਮ, ਸਾਧ ਹੀ ਜੀਵਹਿ।
ਅਮਰ ਭਏ ਸਾਧ ਸਾਧ ਹੀ ਜੀਵਹਿ। ਕਈ ਕੋਟ ਨਾਮ ਗੁਣ ਗਾਵਹਿ। ਆਤਮ ਰਸ ਸੁਖ ਸਹਿਜ ਸਮਾਵਹਿ। ਆਪਣੇ ਜਨ ਕੋ ਸਾਸ ਸਾਸ ਸਮਾਰੇ। ਨਾਨਕ ਓਏ ਪਰ- ਨਾਨਕ ਓਏ ਪਰਮੇਸ਼ਰ ਕੇ ਪਿਆਰੇ।
ਨਾਨਕ ਤੇ ਵਿਸਰਾਮ ਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।